ਲੈ, ਇੱਕ ਤਾਂ ਰੋਬ ਜਿਹਾ ਵੀ ਬਾਹਲਾ ਮਾਰਦੇ ਨੇ, ਬੜਾ ਔਖਾ ਹੋਇਆ। ਇੱਕ ਖੇਤ ਘਰ ਪਾਈ ਜਾਂਦਾ, ਪਹਿਲਾਂ ਤਾਂ ਤੜਕੇ ਆਉਂਦੇ ਨਾ ਲੱਤਾਂ ਲੱਗ ਜਾਂਦੀਆਂ ਦੁਖਣ, ਇੱਕ ਊਂ ਰਾਤ ਵਾਲਾ ਨਸ਼ਾ ਤੰਗ ਕਰਦਾ ਗਾ। ਜਦੋਂ ਨੂੰ ਆ ਕੇ ਕੋਈ ਚੌਂਚਾ ਚੂੰਚਾ ਲਾਉਣੇ ਆ, ਉਦੋਂ ਨੂੰ ਸਰੀਰ ਅੱਧਾ ਡਾਊਨ ਹੋ ਜਾਂਦਾ ਆ ਕੇ। ਆ ਹੁਣ ਕਿਵੇਂ ਕਰੀਏ ਇਹ ਕੰਮ ਜਾ? ਐਂ ਤਾਂ ਦੇਸਾਂ ਦੇ ਕੱਖ ਹੋਏ ਖੜੇ ਆ, ਕਰੜਾ ਹੀ ਬਾਹਲਾ ਹੋਇਆ ਪਿਆ ਥਾਂ, ਲੈ ਪੱਟਿਆ ਮਸਾਂ ਜਾਂਦਾ, ਕਹਿੰਦੇ ਕਹੀ ਨਾਲ ਉਹ ਕਰ, ਐਂ ਕਿਵੇਂ ਲੋਟ ਆਊ ਇਹ? ਚੱਲ ਕੋਈ ਨਾ, ਆ ਜਾਣ ਦੇ ਚਾਚੇ ਨੂੰ, ਆਪਾਂ ਕਿਹੜਾ ਕਰਨਾ ਡਾਲ ਉਸੇ ਦੀ ਕਰਾਵਾਂਗੇ। ਮੈਂ ਦੇ ਕੇ ਦੋ ਪੰਪ ਮੇਰੇ ਛਲਕੇ ਨੂੰ, ਉਹੀ ਦੇਖੀ ਪੱਟੀਆਂ ਵੜਦਾ, ਚੌਂਚਾ ਉਹਨੂੰ ਲਵਾ ਦਾਂਗੇ, ਕੁਛ ਨਹੀਂ ਹੁੰਦਾ। ਚੱਲ ਆਪਾਂ ਤਾਂ ਉਹ ਅਮਰ ਤੇ ਹੋਰਿਆਂ ਕੋਲੇ ਜਾ ਕੇ ਆਉਣੇ ਆ, ਆ ਜਾਣ ਦੇ ਚਾਚੇ ਨੂੰ ਮਾੜਾ ਜਿਹਾ, ਕੋਈ ਨਾ ਉਹਨੂੰ ਲਾਉਣੇ ਆ ਪੰਪ ਜੇ ਦੇ ਕੇ, ਆਪਣੇ ਤਾਂ ਹਲੇ ਅੰਗ ਹੀ ਨਹੀਂ ਬਣਿਆ ਰਾਤ ਦਾ।
ਅਰੇ ਉਹ ਫਿਰਦਾ ਵਿਹਲਾ, ਡੱਕਾ ਨਹੀਂ ਕਰਨ ਲੱਗਿਆ ਹਜੇ।
ਲੈ ਇਹਦਾ ਟੱਕ ਕਿਹੜਾ ਵੱਜਦਾ, ਸਰੀਰ ਤਾਂ ਟੁੱਟੀ ਜਾਂਦਾ।
ਉਹ ਓਏ ਉਦੋਂ ਦਾ ਹਜੇ ਵਿਹਲੀ ਬੈਠਾ ਓਏ।
ਉਹ ਵਿਹਲਾ ਕਾਹਨੂੰ ਚਾਚਾ, ਹਲੇ ਤਾਂ ਮੈਂ ਦੇਖੀ ਜਾਂਦਾ ਸੀ ਵੀ ਤਰੀਕਾ ਵੀ ਕਿਹੜੇ ਹਿਸਾਬ ਨਾਲ ਕੰਮ ਨਿਬੇੜੀਏ ਇਹਦਾ, ਹੋਰ ਹੀ ਖੜਵਾਥੂ ਜਿਹਾ ਹੋਇਆ ਪਿਆ ਭਾਵੇਂ ਦਾ, ਦੇਖ ਲੈ ਲੈ ਇਹੋ ਜਿਹੇ ਕੱਖ ਵੀ ਹੁੰਦੇ ਹੁੰਦੇ ਨੇ ਕਿ ਘਰ ਕੋਲੇ ਉਹ ਵੀ। ਲੈ
ਉਹ ਮੇਰੀ ਗੱਲ ਸੁਣ ਲਾ, ਉਹ ਘਰ ਕੋਲੇ ਦੀ ਗੱਲ ਨਹੀਂ, ਇਹ ਉਦੋਂ ਜਦੋਂ ਘਰ ਪਾਇਆ ਨਾ ਖੇਤ ਆਪਾਂ ਇੱਥੇ, ਉਦੋਂ ਇਹ ਥਾਂ ਰੱਖਿਆ ਸੀ ਵੀ ਇੱਥੇ ਸਬਜ਼ੀ ਸੁਬਜ਼ੀ ਲਾਇਆ ਕਰਾਂਗੇ।
ਹਾਂ ਅੱਛਾ, ਹਾਂ ਹਾਂ, ਸਬਜ਼ੀ ਲਾਉਣ ਨੂੰ ਤਾਂ ਠੀਕ ਆ ਖੈਰ।
ਹਾਂ, ਹੁਣ ਤੈਨੂੰ ਐਂ ਕਰ, ਵਾਢੇ ਲਾ ਲੱਗ ਜਾ, ਆਹ ਪਾਲਕ ਪੂਲਕ ਨੱਕ ਤੇ ਚੱਕਣੀ, ਇਹ ਤਾਂ ਹਜੇ ਰੱਖਾਂਗੇ।
ਹਾਂ ਅੱਛਾ, ਪਾਲਕ ਪੂਲਕ ਕਿਉਂ ਕੱਟੂਆ ਮੈਂ, ਐਡਾ ਕਿਹੜਾ ਕਮਲਾ ਮੈਂ, ਇੰਨਾ ਤਾਂ ਹੁਣ ਮੈਨੂੰ ਵੀ ਪਤਾ ਵੀ ਹਾਲੇ ਜਾਂਦੀ ਵਾਰ ਵਾਲਾ ਸਾਗ ਆਪਾਂ ਭੁਰਜੀ ਭਰਜੀ ਸੌ ਕੁਛ ਕਰਕੇ ਖਾਓ ਕਰਾਂਗੇ।
ਚੱਲ ਚੰਗਾ ਚੰਗਾ, ਤੂੰ ਆਹ ਕਰ ਲਾ, ਮੈਂ ਇਹਨੇ ਦੇਖਦਾ ਇੱਧਰ ਮਾੜਾ ਜਿਹਾ ਕਰ।
ਹਾਂ ਚੱਲ ਕੋਈ ਨਾ, ਤੂੰ ਇੱਧਰ ਦੇ ਭਲਵਾਨੀ ਕਿਹੜਾ, ਮੈਂ ਇੰਨੇ ਗੁੱਟਦਾ ਇਹਨੂੰ ਥਾਂ ਨੂੰ ਕਰਦਾ ਇਹਨੂੰ ਲੋਟ। ਵਗ ਗਿਆ ਇੱਕ ਤਾਂ ਮੇਰੇ ਸਾਲੇ ਲੀਡਰੀ ਵਾਲੀ ਕਰਦੇ, ਐਂਦਾ ਨੀ ਕੰਮ ਲੋਟ ਆਉਣਾ ਯਾਰ, ਰਾਤ ਵਾਲੀ ਤੰਗ ਕਰੀ ਜਾਂਦੀ ਆ ਉਧਰੋਂ। ਚਾਚੇ ਨੂੰ ਕੰਮ ਲਾ ਕੇ ਜਾਂਦੇ ਆ, ਆਪ ਤਾਂ ਗੇੜਾ ਪਰ ਜਿਹੜਾ ਦੇ ਕੇ ਆਉਣੇ, ਉੱਧਰੋਂ ਢਿੱਡ ਜਾ ਦੇਖਦੇ ਆ।
ਨਹੀਂ ਨੀ ਵੀ ਆ ਢੇਰੀ ਲਾ ਦੇ ਇਹਨਾਂ ਦੀ।
ਕਿਉਂ ਚਾਚਾ, ਕੀ ਕਰੀ ਜਾਂਦਾ?
ਉਹ ਮੈਂ ਆਖਿਆ ਹਾਂ ਇਹਨਾਂ ਨੂੰ ਇਕੱਠੀਆਂ ਕਰਦਾ, ਇੰਨੇ ਥਾਂ 'ਚ ਖਲਿਆਰੀ ਬੈਠਾ, ਇਹ ਕਿੰਨੇ ਵਾਰੀ ਆਖਿਆ ਤੈਨੂੰ ਵੀ ਇਹਨਾਂ ਦੀ ਥਾਂ।
ਕੋਈ ਨਾ ਕੋਈ ਨਾ, ਇਹ ਤਾਂ ਆਪਾਂ ਇੱਥੇ ਨਾ ਹੁਣ ਕੋਠਾ ਪਾਵਾਂਗੇ, ਕੁਛ ਨਹੀਂ ਹੁੰਦਾ, ਆਪਾਂ ਬੈਠਣ ਬੁੱਠਣ ਵਾਸਤੇ ਤਾਂ ਕਰ ਲਾਂਗੇ, ਉਦੋਂ ਲੋਟ ਹੋ ਜਾਣਗੀਆਂ। ਤੂੰ ਮੇਰੀ ਗੱਲ ਸੁਣ, ਮੇਰੇ ਤਾਂ ਨਾ ਢਿੱਡ ਜੇ ਚ ਕੀੜਾ ਜਿਹਾ ਉੱਠੀ ਜਾਂਦਾ, ਮੈਂ ਤਾਂ ਜਾ ਕੇ ਇੱਧਰ ਜਾ ਕੇ ਆਉਣਾ ਨਾਲੇ ਮਾੜਾ ਜਿਹਾ, ਇੰਨੇ ਤੂੰ ਕਰ ਮਾੜਾ ਮੋਟਾ ਕੰਮ।
ਹਾਂ ਦੱਸ। ਅੱਛਾ ਓਏ ਕੰਮ ਤਾਂ ਤੂੰ ਹਜੇ ਡੱਕਾ ਨਹੀਂ ਕਰਿਆ, ਐਦੋਂ ਪਹਿਲਾਂ ਹੀ ਕਿਹੜੇ ਤੇਰੇ ਕਿਹੜੇ ਉੱਠ।
ਉਹ ਅੱਜ ਸਰੀਰ ਉਹੀ ਨਹੀਂ ਠੀਕ ਹੈਗਾ, ਨਹੀਂ ਮੈਂ ਤੈਨੂੰ ਪਤਾ ਤਾਂ ਹੈਗਾ ਮੈਂ ਕੰਮ ਤੋਂ ਟਲਦਾ ਚਾਚਾ ਯਾਰ।
ਉਹ ਤੂੰ ਨਹੀਂ ਹਟਦਾ।
ਹੋਰ
ਚੱਲ ਚੰਗਾ, ਐਂ ਕਰ, ਆ ਮੈਨੂੰ ਫੜਾ ਜਾ ਕਹੀ ਉਰੇ, ਜਾ ਵਗ ਜਾ ਵਗ ਜਾ ਵਗ ਜਾ, ਛੇਤੀ ਆ ਜੀ, ਨਾਲੇ ਕਦੇ ਉੱਥੇ ਹੀ ਬੈਠਾ ਰਹੇ, ਛੇਤੀ ਆ ਜੀ ਛੇਤੀ।
ਹਾਂ ਲੈ ਫੜ। ਹੋਰ ਨਾ ਨਾ ਕੋਈ ਨਾ, ਮੈਂ ਤਾਂ ਹੁਣ ਆ ਗਿਆ। ਖਹਿੜਾ ਤਾਂ ਛਡਾਇਆ ਇਹ ਕੰਮ ਤੋਂ ਚਾਚੇ ਨੂੰ, ਚੱਲ ਆਪ ਹੀ ਕਰੀ ਜਾਊ ਹੁਣ ਹੌਲੀ ਹੌਲੀ। ਹੈਂ ਮਸਾਂ ਖਹਿੜਾ ਛਡਾ ਕੇ ਆਇਆ, ਨਹੀਂ ਤਾਂ ਜੇ ਅੱਜ ਕੰਮ ਕਰਨਾ ਪੈਂਦਾ ਕਰੜਾ ਥਾਂ ਬਾਹਲਾ ਸੀ ਮੇਰੇ ਤਾਂ, ਜਮਾਂ ਬਾਹਾਂ ਲੈ ਲੈਂਦਾ। ਇੱਕ ਊਂ ਨੀ ਅੱਜ ਸਰੀਰ ਠੀਕ ਹੈਗਾ। ਉਹ ਕਿਹੜੇ ਬੈਠੇ ਆ ਅੰਮ੍ਰਿਤ ਵਰਗੇ ਲੱਗਦੇ ਆ, ਉਹਨਾਂ ਕੋਲੇ ਜਾ ਕੇ ਆਉਣੇ ਆ ਫਿਰ, ਉਹ ਮਾਰੀ ਜਾਣ ਦੇ ਜੱਟ ਬੈਠ ਨੂੰ ਮੱਠਾ, ਆਪ ਹੀ ਕੁਛ ਨਹੀਂ।
ਆ ਬੈਠ।
ਓਏ ਆਹ ਉਹਦਾ ਭੋਲਾ, ਮੈਨੂੰ ਐ ਲੱਗਦਾ ਰਤਨ ਇਹ ਕੰਮ ਤੋਂ ਟਲ ਕੇ ਆਇਆ ਲੱਗਦਾ ਅੱਜ।
ਮੈਨੂੰ ਵੀ ਐਂ ਲੱਗਦਾ ਜਿਹੜੇ ਹਿਸਾਬ ਨਾਲ ਆਉਂਦਾ ਸੀ।
ਉਹ ਹੋਰ ਬਾਈ ਕਿਵੇਂ ਹੋ?
ਠੀਕ ਹੈ ਠੀਕ ਹੈ ਭੋਲੇ, ਤੂੰ ਦੱਸ।
ਠੀਕ ਹੈ ਜੀ, ਠੀਕ ਹੈ। ਹੋਰ ਆਇਆ ਬਹਿ ਜਾ।
ਵਧੀਆ ਵਧੀਆ, ਹੋਰ ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਬਸ ਗੱਲਾਂ ਬਾਤਾਂ ਐ ਕਰੀ ਜਾਂਦੇ ਸੀ ਬੈਠੇ।
ਮੈਂ ਕੋਣ ਨਹੀਂ।
ਅੱਛਾ ਅੱਛਾ, ਗੇੜਾ ਮਾਰਨ ਆ ਗਏ ਫਿਰ ਹੈਂ ਖੇਤ?
ਹਾਂ ਹਾਂ, ਖੇਤ ਗੇੜਾ ਮਾਰੇ ਗਏ ਮਹਾ।
ਹਾਂ,
ਅੱਛਾ ਅੱਛਾ,
ਹਾਂ।
ਹੋਰ ਤੂੰ ਕਿਵੇਂ ਸੀ?
ਮੈਂ ਤਾਂ ਬਸ ਉਹੀ ਆ ਗਿਆ ਇੱਧਰ ਜਿਹਨੂੰ। ਉਹ ਚਾਚਾ ਕਹਿੰਦਾ ਆ ਕੇ ਮਗਰਾ ਜਿਹੜਾ ਘਰ ਦੇ ਪਿੱਛੇ ਆ ਕੇ ਥਾਂ ਉਹ ਕਰ ਵੀ, ਕਹਿੰਦਾ ਗੁੱਟ, ਕਹਿੰਦਾ ਗੁੱਟ ਕੇ ਆਪਾਂ ਸਬਜ਼ੀ ਸੁਬਜ਼ੀ ਲਾਈਏ।
ਅੱਛਾ।
ਉਹ ਥਾਂ ਭਾਂ ਦਾ ਯਾਰ, ਜੇ ਟਰੈਕਟਰ ਤੋਂ ਵੀ ਉਹ ਕਰੀਏ ਬਾਈਏ ਟਰੈਕਟਰ ਨਾਲ, ਉਹ ਫੇਰ ਵੀ ਨਹੀਂ ਉਹ ਬਾਹਿਆ ਜਾਂਦਾ। ਮੈਂ ਤਾਂ ਮਾਰੇ ਦੋ ਟੱਕ ਜੇ, ਮੇਰੇ ਤਾਂ ਲੋਟ ਨਹੀਂ ਆਇਆ ਬਾਈ।
ਠੀਕ ਹੈ।
ਹੋਰ ਮੇਰੇ ਤਾਂ ਇੱਥੋਂ ਮੋਢੇ ਤੋਂ ਨਾੜ ਜੀ ਚੜ ਗਈ ਹੋਰ ਮੈਂ ਕਿਹਾ ਐਂ ਤਾਂ ਨਹੀਂ ਲੋਟ ਆਉਂਦਾ, ਬਾਹਲਾ ਕਰੜਾ ਥਾਂ।
ਕਰੜਾ ਹੋਊ ਥਾਂ।
ਫਿਰ ਮੈਂ ਚਾਚੇ ਨੂੰ ਲਾਇਆ ਬਹਾਨਾ, ਫਿਰ ਮੈਂ ਕਿਹਾ ਚਾਚਾ ਮੇਰੇ ਤਾਂ ਕੇੜਾ ਜਿਹਾ ਉੱਠੀ ਜਾਂਦਾ ਯਾਰ, ਮੈਂ ਕਿਹਾ ਮੈਨੂੰ ਤਾਂ ਜਾਣਾ ਪਊ ਇੱਧਰ ਨੂੰ।
ਪਾਣੀ ਪੂਣੀ ਨਹੀਂ ਛੱਡਿਆ ਸੀ?
ਹੈਂ ਪਾਣੀ ਪੂਣੀ ਉਹ ਕੰਮ ਕੱਚੇ ਨੇ, ਇਹੀ ਤਾਂ
ਪਾਣੀ ਪੂਣੀ ਨਹੀਂ ਛੱਡਿਆ ਸੀ?
ਅੱਛਾ,
ਪੰਗਾ ਜੱਟ ਬੈਠਦਾ, ਇੱਕ ਗੱਲ ਨਹੀਂ ਮੰਨਦਾ ਯਾਰ, ਕੰਮ ਬਾਹਲੇ ਕੱਚੇ ਕਰਦਾ।
ਚਾਚੇ ਨੇ ਖਵਾਇਆ ਨੀ ਕੁਛ ਤੈਨੂੰ?
ਭੁੱਕੀ ਦਾ ਖਾ ਲਈ ਐਂ ਤਾਂ ਖਾ ਖੂ ਖਵਾਉਣ ਖਵੂਣ ਨੂੰ ਐਂ ਤਾਂ ਦਿਲ ਦਾ ਖੁੱਲਾਗਾ।
ਅੱਛਾ,
ਹੋਰ ਐਂ ਤਾਂ ਦਿਲ ਦਾ ਖੁੱਲਾ, ਜਿਹੜੀ ਗੱਲ ਆ ਵੀ ਕੰਮ ਬਾਹਲਾ ਔਖਾ ਲੱਗਾ ਯਾਰ ਅੱਜ ਤਾਂ ਮੈਨੂੰ, ਅੱਜ ਤਾਂ ਜਮੀ ਨਹੀਂ ਹੁੰਦਾ।
ਹਾਂ, ਇਹ ਤਾਂ ਦਿਲ ਦਾ ਖੁੱਲਾ ਉਹ।
ਤੇ ਫਿਰ ਹੁਣ ਚਾਚੇ ਨੂੰ ਕੀ ਕਹੇਗਾ?
ਅੱਛਾ।
ਚਾਚੇ ਨੂੰ ਹੁਣ ਮੈਂ ਬਹਾਨਾ ਲਾ ਕੇ ਕਿਰਾਂ ਆ ਗਿਆ ਇੱਧਰ ਨੂੰ, ਉਹਨੂੰ ਲਾਇਆ ਕੰਮ ਤੇ ਆਪੀ ਜਟਪੈਰ ਮਾਰੀ ਜਾਊ ਮੱਥਾ ਹੱਥਾਂ ਤੱਕ।
ਉਹਦੇ ਨਾਲ ਤਾਂ ਬੜੀ ਭੜੀ ਹੋਊ ਨਾ ਅੱਜ।
ਹੋਰ ਉਹ ਤਾਂ ਐਂ ਰੱਖਦਾ ਮੈਂ, ਪੰਪ ਦੇ ਦਿੰਦਾ ਦੋ, ਸਾਰਾ ਦਿਨ
ਬੁਰੇ ਹੀ ਕਰਦਾ ਯਾਰ।
ਵਧੀਆ
ਆਪ ਹੀ ਕੰਮ ਕਰੀ ਜਾਂਦਾ ਰਹਿੰਦਾ। ਆਪਾਂ ਤਾਂ ਟੌਰ ਨਾਲ ਫਿਰਦੇ ਨੇ ਨਾ ਸਰਦਾਰਾਂ ਵਾਂਗੂ ਗੇੜੇ ਦਿੰਦੇ।
ਵਧੀਆ, ਉਹ ਤੋਂ ਕਰਾ ਲਿਆ ਕਰ ਕੰਮ, ਆ ਤਾਂ ਵਿਹਲਾ ਪਾ ਕੇ ਚਿੱਟੇ ਤੁਰਿਆ ਫਿਰਦਾ ਹੈਗਾ।
ਹੋਰ ਹੋਰ ਹਾਂ, ਐਂ ਲੋਟ ਆਉਂਦੇ ਹੁੰਦੇ ਨੇ ਇਹ।
ਉਹ ਵੀ ਰੋਜ਼ ਦਾ ਮਰੀ ਜਾਂਦਾ ਤੇਰੇ ਤੇ ਹਨਾ।
ਹੋਰ
ਉਹ ਰਾਤ ਮੈਂ ਉਧਰ ਦੀ ਲੰਘਿਆ ਜਾਂਦਾ ਸੀ ਭੋਲੇ, ਤੇ ਤੇਰੇ ਘਰ ਕਨੀ ਕਲੇਸ਼ ਜਿਹਾ ਪਈ ਜਾਂਦਾ ਸੀਗਾ, ਰੌਲਾ ਜਿਹਾ ਵਾਹਵਾ ਪਈ ਜਾਂਦਾ ਸੀ।
ਹਾਂ ਬਾਈ।
ਆ ਜਾ ਉਰਾਂ।
ਮੈਂ ਸੁਣਿਆ ਭਰਜਾਈ ਨੂੰ ਕੁੱਟਿਆ ਰਾਤ ਤੈਂ।
ਉਹ ਬਾਈ ਤੈਨੂੰ ਮੇਰੀ ਗੱਲ ਸੁਣ, ਹੁਣ ਚੱਲ ਤੇਰਾ ਤਾਂ ਵਿਆਹ ਹੋਣ ਵਾਲਾ, ਤੈਨੂੰ ਫੇਰ ਪਤਾ ਲੱਗੂ।
ਹਾਂ। ਹੂੰ ਹੂੰ।
ਹੁਣ ਮੇਰੀ ਗੱਲ ਸੁਣ, ਆਪਾਂ ਜਣੋ ਸਾਰਾ ਦਿਨ ਥੱਕੇ ਟੁੱਟੇ ਜਾਂਦੇ ਆ ਖੇਤੋਂ, ਹੈ ਆਥਣੇ ਜਾ ਕੇ ਭੈਣ ਦੇ ਖਸਮ ਦੀ ਹੋਰੂੰ ਤਰੂੰ ਜੇ ਕਰਦੀ ਆ ਬਾਈ।
ਹੂੰ ਹੂੰ। ਹਾਂ ਹਾਂ।
ਅੱਛਾ, ਫਿਰ ਝੰਬਤੀ ਹੈ।
ਅੱਛਾ।
ਫਿਰ ਕਰਤੀ ਸੇਵਾ ਆਪਾਂ ਨੇ,
ਅੱਛਾ,
ਕਰਤਾ ਹੀ ਚਲੋ ਹੈ।
ਹੋਰ ਕਰਤਾ ਇੰਜਣ।
ਅੱਛਾ,
ਵਾਹਵਾ ਸੇਵਾ ਕਰਤੀ।
ਹਾਂ ਬਾਬਾ ਕਰਤੀ, ਲੋਟ ਹੀ ਨਹੀਂ ਆਉਂਦੀ ਸੀਗੀ ਯਾਰ, ਰੋਜ਼ ਕਿਤੇ ਕੁਛ ਕਦੇ ਕੁਛ।
ਅੱਛਾ। ਠੀਕ ਹੈ।
ਹੁਣ ਮੇਰੀ ਗੱਲ ਸੁਣ, ਸਾਰਾ ਦਿਨ ਤਾਂ ਬਈ ਆਪਾਂ ਕੰਮ ਕਰੀ ਜਾਂਦੇ ਰਹਿੰਦੇ ਆ,
ਮਾਰ ਕੇ ਕਰ ਦਿੰਦਾ। ਹਾਂ, ਇਹ
ਹਾਂ ਹਾਂ।
ਹਲੇ ਇਸਨੇ ਮਿਸਨੇ ਕਰਦੀਆਂ ਨੇ, ਉੱਤੋਂ ਰੋਹ ਮਾਰਦੀਆਂ, ਐ ਕਿਵੇਂ ਲੋਟ ਆਉਂਦਾ ਹੁੰਦਾ।
ਤਾਂ ਹੈ।
ਭਜਾਤੀ ਫਿਰ ਮੈਂ ਕਿਰਾਂ ਦਾ।
ਆਏ ਤਾਂ ਨਹੀਂ ਲੋਟ ਆਉਂਦਾ।
ਉਹਨਾਂ ਨੂੰ ਐ ਹੁੰਦਾ ਵੀ ਮੇਰੀ ਚੱਲੇ ਹਨਾ ਘਰੇ।
ਠੀਕ ਹੈ।
ਹਾਂ
ਚੱਲ ਹੁਣ ਪਤਾ ਲੱਗ ਜੂ ਇਹਨਾਂ ਨੂੰ।
ਹੋਰ ਲਹੂ ਪੀ ਰੱਖਿਆ ਸੀਗਾ ਮੇਰਾ
ਹਾਂ।
ਇਹ ਭਾਲਦੇ ਹੁੰਦੇ ਗਾ 6 ਮਹੀਨੇ ਤੋਂ।
ਬਾਈ। ਕਰਾਉਣ ਕਰਨੀ ਪੈਂਦੀ ਹੁੰਦੀ ਹੈ
ਕਰਨੀ ਪੈਂਦੀ ਆ।
ਕਰਨੀ ਪੈਂਦੀ ਆ, ਲੋਟ ਨਹੀਂ ਆਉਂਦੇ।
ਸਰਵਿਸ, ਸਰਵਿਸ ਤੋਂ ਬਿਨਾਂ ਨਹੀਂ ਲੋਟ ਆਉਂਦੀਆਂ ਇਹ।
ਉਹ ਫਿਰ ਜਵਾਕਾਂ ਦਾ ਕਿਵੇਂ ਕੀਤਾ? ਜਵਾਕ ਨਾਲ ਵਗ ਕੇ ਇੱਥੇ ਆ?
ਕਿੱਥੇ ਨਾਲ ਵਾਗੇ ਭੈਣ ਦੇ ਖਸਮ, ਤੜਕੇ ਉਹਨਾਂ ਦੀ ਸਿਆਪਾ ਕਰਕੇ ਆਇਆ ਪਹਿਲਾਂ, ਉਹਨਾਂ ਦਾ ਰੋਟੀ ਰੂਟੀਆਂ ਦਾ ਕਰਕੇ ਜਗਾੜਮੈਂਟ, ਵਰਦੀ ਵੁਰਦੀ ਪਾ ਕੇ ਉਹ ਸਕੂਲ ਤੋਰੇ ਨੇਗੇ।
ਅੱਛਾ।
ਹੋਰ ਜਵਾਕਾਂ ਨੂੰ ਤਾਂ ਬਾਹਲਾ, ਜਵਾਕ ਤਾਂ ਬਾਈ ਇੰਨਾ ਠੱਠ ਕਰਦੇ ਆ ਜਮਾ ਘਰ ਵਾਲੀ ਨਾਲ ਵੀ ਤਾਂ ਔਖੇ ਨੇ ਰੱਖਣੇ।
ਉਹ ਵੀ ਬੜਾ ਤਪਾਉਂਦੇ ਆ ਹਨਾ। ਟੇਕੇ ਵੀ ਨਹੀਂ ਪੈਂਦੇ।
ਕਾਹਨੂੰ ਟੱਕੇ ਵੇਂਦੇ ਨੇ ਹੈਂ, ਲੀੜੇ ਕੱਪੜੇ ਦਾ ਔਖਾ ਤਾਂ ਹੋ ਹੀ ਰਿਹਾ ਧੋਣ ਦਾ।
ਲੀੜੇ ਕੱਪੜੇ ਦਾ ਔਖਾ ਹੋ ਗਿਆ ਉਹ ਫਿਰ। ਲੀੜੇ ਕੱਪੜੇ ਦਾ ਔਖਾ ਧੋਣ ਦਾ
ਹੋਰ ਆਹ ਦੇਖ ਲੈ ਕਿਵੇਂ ਹੋਏ ਪਏ ਨੇ।
ਫਿਰ ਔਖਾ।
ਚੱਲ ਲੈ ਆਈ ਜਾ ਕੇ, 4 ਦਿਨਾਂ ਦਾ ਗੁੱਸਾ ਗਿਲਾ ਹੁੰਦਾਗਾ।
ਨਹੀਂ ਨਹੀਂ, ਲੈ ਕੇ ਤਾਂ ਦੇਖ ਬਾਈ ਆਵਾਂਗੇ, ਐਂ ਤਾਂ ਕਿੱਥੇ ਸਰਦਾ ਹੁੰਦਾਗਾ।
ਹੋਰ
ਠੀਕ ਹੈ, ਚਾਚੇ ਨੂੰ ਭੇਜ ਦੀ ਫਿਰ।
ਹੋਰ ਚਾਚੇ ਨੂੰ, ਹੋਰ ਜਦੋਂ ਮੈਂ ਕਹਿੰਦਾ ਚਾਚੇ ਨੂੰ ਲਾ ਮਾਰੇ ਦੋ ਪੰਪ, ਆਪੀ ਜਾਊ ਚਾਚਾ, ਚੱਲ ਕਹੂ ਵੀ ਗੱਡੀ 'ਚ ਆਪਾਂ ਲੈ ਕੇ ਆਉਣੇ ਆ।
ਹੋਰ ਲੈ
ਹਾਂ, ਨਾਲ ਤਾਂ
ਉਧਰੋਂ ਉਹ ਫੁਕਰੀ ਵਾਸਤੇ ਉਹ ਜਦੋਂ ਕਹੂਗੀ ਵੀ ਗੱਡੀ ਲੈ ਕੇ ਆ ਗਿਆ ਮੇਰੇ ਵਾਲਾ ਤਾਂ ਹੈ,
ਆਇਓ ਯਾਰ। ਹਾਂ, ਫੇਰ ਤਾਂ ਭੱਜ ਕੇ ਚੜ ਜੂ ਨਾਲ।
ਭੱਜ ਕੇ ਛਾਲ ਮਾਰ ਕੇ ਬੈਠੂ
ਭੱਜ ਕੇ ਬੈਠੂ, ਉਹਨੂੰ ਤਾਂ ਐ ਕਹਿਣ ਦੀ ਵੀ ਨਹੀਂ ਲੋੜ ਵੀ ਆ ਚੱਲੀਏ।
ਹਾਂ ਹਾਂ
ਐਨਾ ਐ ਤਾਂ ਇਹ ਉਹ ਵੀ ਭਾਲਦੀਆਂ ਨੇ ਆਪਦੀ ਮਾੜੀ ਮੋਟੀ ਸੇਵਾ ਸੂਵਾ ਜੀ,
ਭੱਜ ਕੇ ਬੈਠੂ।
ਹਾਂ ਹਾਂ।
ਹੈ ਦੂਜੀ ਸੇਵਾ ਵੀ ਭਾਲਦੀਆਂ ਨੇ, ਨਾਲੇ ਦੂਜੇ ਲੋਟ ਵੀ ਸੇਵਾ ਭਾਲਦੀਆਂ, ਦੋਹਾਂ ਪਾਸੇ ਭਾਲਦੀਆਂ ਹੁੰਦੀਆਂ ਸੇਵਾ ਤਾਂ, ਐ ਤਾਂ ਲੋਟ ਨਹੀਂ ਆਉਂਦੀ।
ਗੱਡੀ ਦੇਖ ਕੇ ਤਾਂ ਖੁਸ਼ ਹੋ ਜੂ ਵੀ ਗੱਡੀ ਤੇ ਲੈਣ ਆਇਆ ਮੈਨੂੰ।
ਕਾਹਨੂੰ ਪੁੱਛਦਾ ਜਮਾ, ਥੱਲੇ ਕੀ ਪੈਰ ਲੱਗਣੇ ਆ ਉਹਦੇ।
ਹਾਂ ਹਾਂ, ਸਹੀ ਗੱਲ ਆ।
ਉਧਰੋਂ ਮੇਰੀਆਂ ਛਾਲੀਆਂ ਦੇਖੀ ਵਿਚਾਲੇ ਐ ਫਿਰਦੀਆਂ ਹੋਣਗੀਆਂ, ਗੇੜੇ ਦਿੰਦੀਆਂ ਗੱਡੀ ਦੇ ਆਲੇ ਦੁਆਲੇ ਹੈ।
ਸਹੀ ਗੱਲ ਆ।
ਹੋਰ ਮੇਲੋ ਵਰਗੀਆਂ।
ਹੋਰ
ਉਹਨੂੰ ਵੀ ਪੂਰਾ ਚਾਅ ਚੜ੍ਹਦੀ ਵੀ ਗੱਡੀ ਲੈ ਕੇ ਆਇਆ ਨਾ।
ਪੂਰਾ ਪੂਰਾ ਵੀ ਸਾਡਾ ਜੀਜਾ ਗੱਡੀ ਲੈ ਕੇ ਆ ਗਿਆ।
ਹਾਂ, ਵੀ ਗੱਡੀ ਤੇ ਲੈ ਕੇ ਜਾਊ।
ਹੋਰ
ਪਹਿਲਾਂ ਕੁੱਟ ਕੇ ਬੱਸ ਤੇ ਭੇਜੀ, ਹੁਣ ਗੱਡੀ ਤੇ।
ਹਾਂ ਹਾਂ, ਉਹ ਇੰਨੇ ਕੁ ਤਾਂ ਫਿਰ ਇਹਨਾਂ ਦੀ ਤਰਫਦਾਰੀ ਕਰਨੀ ਪੈਂਦੀ ਐ, ਐ ਤਾਂ ਲੋਟ ਵੀ ਨਹੀਂ ਆਉਂਦੀਆਂ ਇਹ।
ਗੱਡੀ ਤੇ ਲੈ ਕੇ ਆਊ ਦੇਖ। ਨਹੀਂ ਲੋਟ ਆਉਂਦਾ, ਇੰਨੀ ਕੁ ਕਰਨੀ ਪੈਂਦੀ ਆ।
ਹਾਂ ਹਾਂ, ਸਮਝ ਆ ਜੂਗੀ।
ਨਾਲੇ ਉਹਨੂੰ ਸਮਝ ਆ ਜੂਗੀ। ਹੋਰ ਚੱਲ ਉਹਦੇ ਕਰਦੇ ਕਰ ਸੇਵਾ, ਕੋਈ ਨਾ, ਮਗਰੋਂ ਗੱਡੀ ਤੇ ਲਿਆ ਕਰ, ਕੇਰਾ ਭੇਜ ਦਿਆ ਕਰ ਉਹਨੂੰ, ਆਹੀ ਲੋਟ ਆਊ।
ਹਾਂ ਹਾਂ, ਐਂ ਕਰ, ਐਂ ਲੋਟ ਆਊ ਫਿਰ, ਊਂ ਤਾਂ ਕਿੱਥੇ ਆਉਂਦਾ ਲੋਟ।
ਅੱਜ ਬਾਅਦ ਜਵਾਕਾਂ ਨੂੰ ਭੇਜਦੀ ਨਾਲ, ਕੁਛ ਨਹੀਂ ਹੁੰਦਾ।
ਹਾਂ ਹਾਂ, ਜਵਾਕਾਂ ਨੂੰ ਭੇਜੂਗੇ ਹੀ, ਆਪੇ ਆਇਆ ਕਰੂ ਭੱਜ ਕੇ।
ਲੀੜੇ ਕੱਪੜੇ ਧੋਣ ਵਾਲਿਆਂ ਦੇ ਚਾਚੇ ਕੇ ਫੜਾ ਜਾਇਆ ਕਰ।
ਹੋਰ ਐਂ ਕਰਿਆ ਕਰਾਂ ਕੋਈ ਨਾ।
ਚੰਗਾ। ਹੋਰ ਠੀਕ ਆ, ਵਧੀਆ।
ਹਾਂ ਹਾਂ, ਹੋਰ ਤਾਂ ਠੀਕ ਆ, ਬਸ ਆਹੀ ਪੰਗਾ ਪਿਆ।
ਪਾਣੀ ਪੂਣੀ ਲਾਤਾ?
ਪਾਣੀ ਤਾਂ ਲਾਤਾ ਹੁਣ। ਇੱਕ ਉਹ ਸੱਚ ਹੋਰ ਗੱਲ, ਉਹ ਅੰਦੋਲਨ ਤੇ ਜਾਣਾ ਸੀਗਾ ਇੱਕ, ਮੰਨਿਆ ਨਹੀਂ ਚਾਚੇ ਨੂੰ।
ਹੋਰ। ਅੱਛਾ,
ਕੱਲ ਕਿਹਾ, ਮੈਂ ਕਿਹਾ ਕਣਕ ਵਧੀਆ ਖੜੀ ਆ, ਮੈਂ ਕਿਹਾ ਸਪਰੇਅ ਸਪਰੂ ਕਰਨ ਦੀ ਲੋੜ ਹੈ ਹੀ ਨਹੀਂ। ਮੰਨਦੇ ਹੀ ਨਹੀਂ, ਕਹਿੰਦਾ ਨਹੀਂ, ਕਹਿੰਦਾ ਫਿਰ ਕਣਕ ਖਰਾਬ ਹੋਊ, ਫੇਰ ਜਾਵਾਂਗੇ, ਪਹਿਲਾਂ ਸਪਰੇਅ ਸਪਰੂ ਕਰਕੇ ਜਾਈ।
ਠੀਕ ਹੈ। ਤੇ ਫਿਰ ਹੁਣ
ਉਹ ਚੱਲ ਸਪਰੇਅ ਤਾਂ ਆ ਕੇ ਹੋ ਜੂਗੀ, ਪਹਿਲਾਂ ਉਧਰ ਜ਼ਰੂਰੀ ਆ।
ਉਹ ਮੈਂ ਉਹਨੂੰ ਐਂ ਕਿਹਾ ਸੀ ਵੀ ਆ ਕੇ ਵੀ ਉਧਰ ਵੀ ਜ਼ਰੂਰੀ ਐ, ਜਦੋਂ ਆਪਣੇ ਕੋਲੇ ਇਹੀ ਨਾ ਰਹੀਆਂ ਫੇਰ ਕੀ ਫਾਇਦਾ ਹੈ।
ਹੋਰ ਉਧਰ ਜ਼ਰੂਰੀ ਆ ਯਾਰ, ਫੇਰ ਕੋਈ ਫਾਇਦਾ ਨਹੀਂਗਾ।
ਹਾਂ, ਕਿਸੇ ਨੂੰ ਕਹਿੰਦੇ ਜੇ ਕੋਈ ਨਾਲ ਵਾਲਾ ਖੇਤ ਵਾਲਾ ਕਰਦਾ ਹੋਊ, ਉਹਨੂੰ ਕਹਿੰਦੇ ਦੋ ਇੱਧਰ ਮਾਰਦੀ ਪੰਪ।
ਹੋਰ ਹੋਰ ਐਂ ਤਾਂ ਸਾਰਾ ਕੁਝ ਹੋ ਜਾਂਦਾ। ਪਿਛਲੀ ਵਾਰ ਜਦੋਂ ਬਈ ਅੰਦੋਲਨ ਲੱਗਿਆ, ਉਦੋਂ ਵੀ ਲੋਕਾਂ ਨੇ ਰਲ ਮਿਲ ਕੇ ਕਰੀ ਆ ਜਿਹੜੇ
ਹੂੰ ਹੂੰ ਰਲ ਮਿਲ
ਹਾਂ, ਉਦੋਂ ਹੀ ਰਲ
ਲੋਕ ਹੈ,
ਕੇ ਕੀਤਾ, ਸਭ ਨੇ ਕੀਤਾਗਾ,
ਕੇ ਹਾਂ।
ਉਵੇਂ ਹੋ ਜਾਂਦਾ ਰਲ ਕੇ, ਫਸਲ ਨੂੰ ਤਾਂ ਨਹੀਂ ਕੋਈ ਖਰ ਮਰਨ ਦਿੰਦਾ।
ਹੋ ਜਾਂਦਾ। ਨਾ ਨਾ, ਫਸਲ ਨੂੰ ਨਹੀਂ ਮਰਨ ਦਿੰਦਾ ਕੋਈ।
ਹਾਂ, ਐਤਕੀ ਵੀ ਦੇਖ ਉੱਥੇ ਕਿਸਾਨਾਂ ਦੀਆਂ ਫਸਲਾਂ ਬਹੁਤ ਲਤੜੀਆਂ ਗਈਆਂ, ਫੇਰ ਵੀ ਲੋਕ ਕਹਿੰਦੇ ਆਪਾਂ ਇਹਨਾਂ ਨੂੰ ਦੇਵਾਂਗੇ, ਆਪਦੇ ਕੋਲੋਂ ਦੇਵਾਂਗੇ।
ਹਾਂ ਹਾਂ, ਬਹੁਤ ਲਤੜੀਆਂ ਗਈਆਂ। ਹਾਂ ਹਾਂ,
ਹੁਣ ਕਿੱਧਰ ਗਿਆ ਚਾਚਾ?
ਸਰਕਾਰ ਤਾਂ ਕਿੱਥੇ ਦਿੰਦੀ ਹੈ, ਸਰਕਾਰ ਤਾਂ ਦਿੰਦੀ ਨਹੀਂ
ਸਰਕਾਰ
ਸਰਕਾਰ ਨਹੀਂ
ਕੁਝ।
ਨੀ।
ਦਿੰਦੀ।
ਹਾਂ, ਚਾਚੇ ਨੂੰ ਉੱਥੇ ਲਾ ਕੇ ਆਇਆ ਸਬਜ਼ੀ ਵਾਲਾ, ਜਿਹੜਾ ਮੈਨੂੰ ਸਿਆਪਾ ਕਰਿਆ ਸੀ, ਮੈਂ ਉਹਨੂੰ ਕਰਿਆ ਆ।
ਚਾਚਾ ਕਿੱਧਰ ਗਿਆ ਹੁਣ? ਅੱਛਾ, ਇਹ ਵਧੀਆ ਕਰਿਆ ਨਾ, ਚਿੱਟੇ ਪਾ ਕੇ ਤੁਰਿਆ ਫਿਰਦਾ ਹਨਾ,
ਹਾਂ, ਹੋਰ ਤੁਰਿਆ ਫਿਰਦਾ ਰਹਿੰਦਾ, ਕਿਤੇ ਇੱਧਰ ਵਗ ਗਿਆ, ਕਿਤੇ ਇੱਧਰ ਵਗ ਗਿਆ, ਹੋਰ ਰੋਹ ਮਾਰ, ਹੋਰ ਕਿਤੇ
ਤੇਰੇ ਤੇ ਰੋਹ ਮਾਰੀ ਜਾਂਦਾ।
ਫੇਰ ਫੇਰ ਤਾਂ ਤੇਰਾ ਕੰਮ ਨਿਬੜ ਜੂ ਜਾਂਦੇ ਨੂੰ।
ਕੁਛ ਕਹਿ ਦਿੰਦਾ, ਕਿਤੇ ਕੁਛ। ਹਾਂ ਹਾਂ, ਨਿਬੜ ਜੂਗਾ, ਤਾਂ ਹੀ ਤਾਂ ਮੈਂ ਇੱਥੇ ਬਹਿ ਗਿਆ ਕਿ ਵੀ ਨਾਲੇ ਚੱਲ ਉਹ
ਹਾਂ ਹਾਂ।
ਹੋਰ ਚਾਹ ਚੂਹ ਪੀਣੀ ਆ?
ਕਰ ਲਾਂਗੇ। ਨਾ, ਚਾਹ ਚੂ ਤਾਂ ਮੈਂ ਪੀ ਕੇ ਆਇਆ ਹੂੰ, ਤਾਂ ਐਂ ਤਾਂ ਖਾ ਕੇ ਆਇਆ ਦੋ ਕਾਰਡ ਭੁੱਕੀ ਦੇ ਵੀ।
ਅੱਛਾ
ਅੱਛਾ,
ਅੱਛਾ, ਤਾਂ ਹੀ ਮੈਂ ਤਾਂ ਗਰਮ ਜਿਹਾ ਹੋਇਆ ਫਿਰਦਾ ਹਨਾ।
ਹਾਂ ਹੁਣ ਹਾਂ, ਨਸ਼ਾ ਜਿਹਾ ਹੁਣ ਵਧੀਆ ਗਿਆ।
ਫੇਰ ਹੀ ਸੁਣਾਉਂਦਾਗਾ, ਫੇਰ ਹੀ ਸੁਣਾਉਂਦਾਗਾ ਇਹ ਤੈਨੂੰ ਰਤਨ।
ਹੋਰ ਹੋਰ ਫੇਰ ਹੀ ਲੋਟ ਆਉਂਦਾ, ਐਂ ਤਾਂ ਲੋਟ ਆਉਂਦਾ ਨਹੀਂ ਨਾ ਕੰਮ।
ਹਾਂ,
ਉਹ ਚੱਲ ਠੀਕ ਆ ਬਾਈ, ਚੰਗਾ ਫਿਰ।
ਠੀਕ ਹੈ।
ਠੀਕ ਹੈ।
ਹੋਰ ਤੁਹਾਡੇ ਨਾਲ ਮੈਂ ਵੀ ਇੱਥੇ ਆ ਕੇ ਗੱਲਾਂ ਲੱਗ ਗਿਆ, ਉਧਰੋਂ ਚਾਚਾ ਗਾਲਾਂ ਦੇਈ ਜਾਂਦਾ ਹੁਆ।
ਕੁਛ ਨਹੀਂ ਹੁੰਦਾ, ਚਾਚੇ ਤੋਂ ਕਰਾ ਲਿਆ ਕਰ ਕੰਮ, ਚਿੱਟੇ ਪਾ ਕੇ ਤੁਰਿਆ ਫਿਰਦਾ ਹੁੰਦਾ ਉਹ।
ਐਂ ਤਾਂ ਕਿਰਾਇਆ ਕਰਾਈ ਜਾਂਦਾ, ਐਂ ਤਾਂ ਫਿਰ ਜੇ ਗਿਆ ਨਾ ਫੇਰ ਤਾਂ ਇਦੋਂ ਵੀ ਵੱਧ ਭੈੜਾ ਹੋ ਜੂ ਕੰਮ।
ਹਾਂ ਹਾਂ,
ਕਿਹੜਾ ਮੈਨੂੰ ਹੁਣ ਜਾਣ
ਠੀਕ ਆ, ਚੱਲ ਠੀਕ ਹੈ,
ਚੱਲ ਜਾ ਵੜ ਹੁਣ ਕਿਰਾ।
ਦੇ, ਦੇਖਦਾ ਜਾ ਕੇ। ਚੰਗਾ।
ਚੰਗਾ।
ਠੀਕ ਹੈ, ਠੀਕ ਹੈ। ਆ ਦੇਖ ਲੈ, ਤੜਕੇ ਭੁੱਕੀ ਖਾ ਲੈਂਦਾ, ਹੱਥ ਨੇ ਪਊਆ ਭਾਲਦਾ ਉਹ ਤੋਂ।
ਕੰਮ ਕਰਦਾ ਨਹੀਂ ਪਤੰਦਰ, ਦੇਖ ਲਾ।
ਵਧੀਆ ਚੰਗਾ ਖਾਣ ਪੀਣ ਨੂੰ ਮਿਲਦਾ, ਉਹ ਕਿਉਂ ਕਰੇ ਕੰਮ?
ਪਰਸੋਂ ਦੇਖ ਲਾ।
ਅੱਛਾ।
ਬਾਜਰਾ ਲਾਉਂਦੇ ਸੀ, ਪਤੰਦਰ ਪਿੱਛੇ ਜਾ ਕੇ ਬਹਿ ਗਿਆ। ਕਹਿੰਦਾ ਮੈਂ ਗੇੜਾ ਮਾਰ ਕੇ ਆਉਣਾ, ਮੁੜ ਕੇ ਆਈ ਨਹੀਂ।
ਤੇ ਬੈਠਣਾ ਹੀ ਆ। ਉਹ ਖਾ ਬਾਹਲਾ ਲੈਂਦਾ, ਕੰਮ ਹੁੰਦਾ ਨਹੀਂ ਇਹਨਾਂ ਤੋਂ।
ਹੋਰ?
ਉਹ ਪਿੱਛੇ ਹੀ ਬੈਠਣ ਜੋਗੇ ਆ।
ਉਹ ਜਦੋਂ ਨੂੰ ਆਏ ਉਦੋਂ ਨੂੰ ਸਾਰਾ ਬਾਜਰਾ ਲਾਤਾ, ਕੱਲੀ ਮਿੱਟੀ ਪਾਉਣ ਵਾਲੀ ਰਹਿ ਗਈ ਸੀ, ਉਹ ਅਸੀਂ ਪਾਈ ਜਾਂਦੇ ਸੀ।
ਹਿਸਾਬ ਸਿਰ ਦੇ ਤਾਂ ਇਹ ਖਾਂਦੇ ਨਹੀਂਗੇ।
ਨਾ ਨਾ, ਸਾਫ ਸਿਰ ਕਿੱਥੇ ਉਹ ਕਰਦੇ, ਲਾਲਚ ਤਾਂ ਬਾਹਲਾ ਕਰਦੇ ਆ।
ਲਾਲਚ ਕਰਦੇ ਆ ਫਿਰ।
ਚੱਲ ਫਿਰ ਆਪਾਂ ਵੀ ਚੱਲੀਏ ਹੁਣ, ਬਹੁਤ ਟਾਈਮ ਹੋ ਗਿਆ ਬੈਠਿਆਂ ਨੂੰ।
ਚੱਲ ਫਿਰ ਹਾਂ, ਸ਼ਾਮ ਜੀ ਹੋਣ ਵਾਲੀ ਆ।
ਹੋਰ ਚੱਲ ਚੱਲੀਏ ਫਿਰ, ਆ ਚੱਲੀਏ।
ਕਿਹੜੇ ਵੇਲੇ ਹੋ ਗਏ ਯਾਰ ਗਏ ਨੂੰ, ਕਿਹੜਾ ਉੱਠਦਾ ਉਹਦੇ ਕਿਹੜਾ ਬਹਾਨਾ ਮਾਰ ਕੇ ਗਿਆ ਵੀ ਇੱਥੇ ਕੰਮ ਕਰਨਾ ਪਊਗਾ ਯਾਰ ਹਨਾ। ਚੱਲ ਕੋਈ ਗੱਲ ਨਹੀਂ ਭੋਲਿਆ, ਯਾਦ ਰੱਖੇਗਾ, ਕੰਮ ਤਾਂ ਤੈਥੋਂ ਹੀ ਕਰਾਉਂ ਸਾਰਾ, ਆਪ ਕਰਦਾ ਮੈਂ ਵੀ ਨਹੀਂ। ਕੋਈ ਗੱਲ ਨਹੀਂ, ਬਹਿ ਲਾ ਦਿੰਦਾ ਤੇਰੇ ਬੈਠਣਾ ਇੱਥੇ ਆ ਪਈ ਐ ਤੇਰੀ ਕਹੀ ਤੇ ਜਾਰ ਵੀ ਜਾ ਕੇ ਪੈਨੇ ਆ, ਕੰਮ ਤਾਂ ਸਾਰਾ ਤੈਥੋਂ ਹੀ ਕਰਾਉਂਗਾ।
ਕੰਮ ਤਾਂ ਸਾਰਾ ਹੋ ਗਈ ਪਿਆ, ਚਾਚਾ ਵੀ ਨਹੀਂ ਦੀਂਦਾ ਕਿੱਧਰ ਹੈਗਾ, ਸਿਆਪਾ ਹੀ ਹੋ ਗਿਆ। ਮੈਂ ਤਾਂ ਟਲ ਕੇ ਗਿਆ ਸੀ, ਚਾਚੇ ਨੇ ਵੀ ਨੀ ਡਾਲ ਕਰਿਆ ਯਾਰ। ਇਹ ਮੈਨੂੰ ਲੱਗਦਾ ਮੇਰੇ ਨਾਲ ਵੀ ਟਾਲੂ ਗੇਰ ਵੱਡਾ ਲਾਉਂਦਾ, ਬੜਾ ਪੰਗਾ ਹੋਇਆ। ਇਹ ਤਾਂ ਨਹੀਂ ਜਟਵੈੜਾ ਐ ਲੋਟ ਆਉਣਾ ਯਾਰ, ਸਕੀਮ ਕੋਈ ਹੋਰ ਲਾਉਣੀ ਪਊ ਲੱਗਦਾ। ਚੱਲ ਦੇਖਦੇ ਆ ਘਰੇ ਜਾ ਕੇ ਚਾਚੇ ਨੂੰ, ਕਿੱਥੇ ਫਿਰਦਾ ਕਿੱਥੇ।
ਲੈ ਮੈਥੋਂ ਤਾਂ ਖੇਤ ਵੀ ਨਹੀਂ ਜਾਇਆ ਗਿਆ ਗੇੜਾ ਮਾਰਨ, ਖਨੀ ਕੀ ਕਰੀ ਜਾਂਦੇ ਆ ਜਵਾਕ ਜੇ। ਗੋਡਾ ਦੁਖਦਾ ਸੀ, ਨਹੀਂ ਮੈਂ ਗੇੜਾ ਹੀ ਮਾਰ ਆਉਂਦੀ। ਚੱਲ ਦੇਖਦੇ ਆਂਗੇ, ਜੇ ਆ ਗਏ ਤਾਂ ਉਹ ਮੁੜ ਕੇ ਜਵਾਕ ਜੇ, ਨਾ ਕੋਈ ਰੋਟੀ ਰੂਟੀ ਦਾ ਦੱਸਿਆ ਉਹਨਾਂ ਨੇ।
ਉਹ ਕਿਵੇਂ ਬੇਬੇ ਰੌਲਾ ਪਾਈ ਜਾਂਦੀ ਐ?
ਰੌਲਾ ਤਾਂ ਕਾਹਨੂੰ ਪਾਈ ਜਾਂਦੀ, ਮੈਂ ਤਾਂ ਐਂ ਕਹਿੰਦੀ ਸੀ ਮਹਾਂ ਨਾ ਤਾਂ ਰੋਟੀ ਰੂਟੀ ਭੋਲਾ ਖਾ ਕੇ ਗਿਆ ਗਾ, ਨਾ ਉਹ ਤੂੰ ਖਾਧੀ ਸੀਗੀ।
ਉਹ ਮੈਂ ਤਾਂ ਰੋਟੀ ਖਾ ਗਿਆ ਸੀਗਾ ਉਧਰ, ਤੈਨੂੰ ਪਤਾ ਨਹੀਂ ਲੱਗਿਆ।
ਹਾਂ।
ਭੋਲਾ ਤਾਂ ਉੱਥੋਂ ਮੈਨੂੰ ਟਾਲਾ ਜਿਹਾ ਮਾਰ ਕੇ ਵਗ ਗਿਆ, ਕਹਿੰਦਾ ਮੈਂ ਜਾ ਕੇ ਆਉਣਾ ਮਾੜਾ ਜਿਹਾ ਬਾਈ, ਮੇਰਾ ਢਿੱਡ ਦੁਖੀ ਜਾਂਦਾ ਕਹਿੰਦਾ ਬਾਹਲਾ। ਉਹ ਤਾਂ ਹਜੇ ਆਇਆ ਨਹੀਂ ਬੇਬੇ, ਉਧਰ ਹੀ ਸੀ, ਮੈਂ ਘਰੇ ਆ ਗਿਆ, ਮੈਂ ਕਿਹਾ ਚਲ ਆਜੂ ਇੰਨੇ ਕਰ ਲੂ ਆਪੇ ਕੰਮ।
ਹਾਏ ਤੁਸੀਂ ਤੁਰੇ ਤਾਂ ਗਏ ਹੋਂਗੇ।
ਉਹ ਤੁਰੇ ਤਾਂ ਗਏ ਸੀ, ਪਰ ਹੁਣ ਮੈਂ ਦੱਸ ਕੀ ਕਰਾਂ, ਮੈਂ ਤਾਂ ਉੱਥੇ ਲੱਗ ਗਿਆ ਸੀ ਕੰਮ ਜਾ ਕੇ, ਇੱਟਾਂ ਦੀ ਢੇਰੀ ਪਰੇ ਕਰਕੇ ਆਇਆ ਮੈਂ ਤਾਂ।
ਅੱਛਾ, ਤੇ ਉਹ ਨਾ ਉਹ ਕਿੱਧਰ ਭੱਗ ਗਿਆ?
ਉਹ ਵੀ ਲੱਗ ਗਿਆ ਸੀ ਕੰਮ ਤੇ ਤਾਂ, ਗੁੱਡਣ ਜੇ ਲੱਗ ਗਿਆ ਸੀ, ਕਹਿੰਦਾ ਮੈਂ ਚਲ ਮੈਂ ਪੱਟ ਦੇਣਾ ਸਾਰਾ ਬਾਈ, ਇੱਥੇ ਸਬਜ਼ੀ ਲਾ ਦਾਂਗੇ ਕਰਕੇ ਥੋੜਾ ਜਿਹਾ ਕੰਮ।
ਹਾਂ।
ਕਹਿੰਦਾ ਬਾਈ ਮੇਰੇ ਢਿੱਡ 'ਤੇ ਦਰਦ ਹੋਈ ਜਾਂਦਾ, ਕਹਿੰਦਾ ਪਤਾ ਨਹੀਂ ਕੀ ਗੱਲ ਹੋ ਗਈ, ਕਹਿੰਦਾ ਮੈਂ ਆਉਣਾ ਕਹਿੰਦਾ।
ਬਹਾਨੇ ਵਾਲੇ ਮਾਰਦਾ ਹੋ ਤੂੰ, ਉਹ ਤੇ ਨਾ ਵਾਲਾ ਹੋ ਕਰਿਆ ਕਰ।
ਉਹ ਬੇਬੇ ਹੁਣ ਕੀ ਵਿੱਚ ਬਣਿਆ, ਕੀ ਪਤਾ ਉਹਦਾ ਢਿੱਡ ਦੁਖਦਾ ਹੋਵੇ।
ਕਿਹੜੇ ਢਿੱਡ ਦੁਖਦੇ ਆ, ਗੱਪ ਵਾਲੇ ਮਾਰਦਾ ਉਹ, ਇੱਕ ਦੋ ਗੱਪਾਂ 'ਚ ਮੈਂ ਫੜਿਆਗਾ ਉਹ।
ਚੱਲ ਚੰਗਾ, ਤੂੰ ਐਂ ਕਰ ਲਈ, ਉਹਨੂੰ ਦੇਖ ਲਈ, ਤੂੰ ਗੇੜਾ ਮਾਰਿਆ ਹੋਵੇ ਚੰਗਾ ਤੁਸੀਂ ਤੇ ਮੈਂ
ਕੋਈ ਨੀ, ਉਹਨੂੰ ਦੇਖ ਕੇ ਆ, ਕਿਤੇ ਹੈਦਰੀ ਨਾ ਕਿਤੇ ਖੜਾ ਹੋਵੇ।
ਉਹ ਮੈਂ ਤਾਂ ਬੇਬੇ ਹੁਣ ਆਇਆ ਥੱਕਿਆ ਉੱਥੋਂ, ਕਿ ਮੈਂ ਦੇਖ ਕੇ ਆਵਾਂ?
ਨਾ ਦੇਖ ਕੇ ਆ ਤੂੰ ਉਹਨੂੰ, ਆਉਣ ਦੇ ਉਹਨੂੰ, ਮੈਂ ਪੁੱਛਦੀ ਹੈਗੀ।
ਚੱਲ ਚੰਗਾ ਦੇਖ ਆਉਣਾ ਮੈਂ ਤਾਂ ਜਾ ਕੇ ਹੋਰ ਕੀ ਆ।
ਜੇ ਮੈਂ ਬੋਲਦੀ ਆ ਤੂੰ ਨੀ ਬੋਲਣ ਦਿੰਦਾਗਾ, ਨਹੀਂ ਉਹਨੂੰ ਮੈਂ ਦੇਵਾਂ ਪਤਾ।
ਉਹ ਬੇਬੇ ਬੋਲਣ ਤਾਂ ਮੈਂ ਵੀ ਜਾਣਦਾ, ਤੈਨੂੰ ਪਤਾ ਨਾ ਲੱਖ ਰੁਪਈਆ ਲੈ ਗਿਆ, ਜੇ ਛੱਡ ਕੇ ਵਗ ਗਿਆ ਮੁੜ ਕੇ ਇੱਥੇ ਤੁਰੀ ਫਿਰੀ ਮਗਰ।
ਆਏ ਤਾਂ ਕਿਵੇਂ ਲੈ ਕੇ ਭੱਜ ਜੂਗਾ, ਟੰਬਾ ਹੈਗਾ ਆਪਣੇ ਕੋਲੇ, ਟੰਬਾ ਖਿੱਚ ਲਾਂਗੇ।
ਫੇ ਟੰਬੇ ਨਾਲ ਕੀ ਕਰ ਲੇਗੀ?
ਕਰ ਲੇਂਗੀ, ਦੋ ਬੰਦੇ ਇਕੱਠੇ ਕਰਾਂਗੇ ਆਪਾਂ। ਜਾਂ ਤੂੰ ਉਹਨੂੰ ਦੇਖ ਕੇ ਆ।
ਬੰਦੇ ਬੰਦੇ ਅੱਜ ਕੋਈ ਨਹੀਂ ਕੰਮ ਕਰਦੇ, ਬੰਦੇ ਦਾ ਪਤਾ ਕੀ ਕਹਿੰਦੇ, ਬੰਦੇ ਦਾ ਕਹਿੰਦੇ ਆ ਸਮਾਂ ਦੀ ਵਧ ਉਂਗਲਾਂ ਲਾਉਂਦੇ ਹੋਣਗੇ ਭੋਲੇ ਦੇ ਹੋਰ ਵੀ ਤੂੰ ਵਗ ਜਾ ਵਗ ਜਾ, ਤੇਰਾ ਕੀ ਕਰ ਲੈਣਗੇ ਇਹ।
ਇਹੋ ਜਿਹੇ ਵੀ ਲੋਕ ਵਿੱਚ ਪਏ ਆ।
ਸਾਰੇ ਲੋਕ ਹੀ ਇਹੋ ਜਿਹੇ ਆ।
ਹਾਂ, ਚੁਗਲੀ ਨਿੰਦੇ ਵਾਲੇ ਵੀ ਲੋਕ ਬਹੁਤ ਆ।
ਹਾਂ ਚੱਲ ਕੋਈ ਨਹੀਂ,
ਚੱਲ ਬਰਾਤ ਰਿਆ ਕੇ ਕਰਾ ਲਿਆ ਕਰ ਕੰਮ, ਜੇ ਕਰਦਾ ਤਾਂ ਵੇਖਦੇ ਆ ਐਤਕੀ ਆਪਾਂ ਉਹਦੇ ਨਾਲ।
ਮੈਂ ਦੇਖ ਕੇ ਆਉਣਾ ਉਹਨੂੰ।
ਆਹੋ।
ਕਿਹੜੇ ਕੰਮ ਕਰਦੇ ਆ ਲੈ ਆ ਫਿਰਦਾ, ਇਹ ਵੀ ਘਰੇ ਆ ਗਿਆ, ਉਹ ਵੀ ਖਨੀ ਕਿੱਧਰ ਟਲ ਗਿਆ। ਅੱਜ ਉਹਨੂੰ ਭੋਲੇ ਨੂੰ ਆਉਣ ਦੇ, ਅੱਜ ਮੈਂ ਕਰਦੀ ਉਹਦੇ ਨਾਲ ਗੱਲ ਵੀ ਤੂੰ ਦੱਸ ਭਾਈ ਹੁਣ ਤੂੰ ਕੰਮ ਕਰਨਾ ਕਿ ਤੇਰਾ ਕੀ ਇਰਾਦਾ ਗਾ।
ਚੱਲ ਨਾਲੇ ਚਾਹ ਚੂ ਪੀਨੇ ਆ ਜਾ ਕੇ, ਨਾਲੇ ਚਾਚੇ ਨੂੰ ਪੁੱਛਦੇ ਆ ਕੀ ਕਰੀ ਜਾਂਦਾ ਕੀ ਨਾ, ਵੀ ਆਹ ਪੜਾਲ ਕਰੀ ਇਹਨਾਂ ਨੇ। ਚੱਲ ਮੇਰਾ ਤਾਂ ਅੱਜ ਦਾ ਦਿਨ ਸਰੀਰ ਚੱਲ ਕੰਡਮ ਸੀ, ਜੇ ਕਰ ਲੈਂਦਾ ਕਿੱਡੀ ਗੱਲ ਸੀ। ਚੱਲ ਕੋਈ ਨਾ।
ਬੇਬੇ, ਆ ਰੌਲਾ ਜਿਹਾ ਕਿਹਦੇ ਨਾਲ ਪਾਈ ਜਾਂਦੀ ਸੀ?
ਇਹ ਤਾਂ ਪਾਲੀ ਸੀਗਾ।
ਅੱਛਾ ਪਾਲੀ, ਉਹ ਤਾਂ
ਹੋਰ ਹਜੇ ਹੁਣ ਤਾਂ ਤੋਰੇ ਸੀ ਖੇਤ ਤੇ ਗੇੜਾ ਦੇ ਕੇ ਫੇਰ ਘਰੇ ਆ ਗਿਆ।
ਅੱਛਾ ਫਿਰ
ਕਹਿੰਦਾ ਭੋਲਾ ਤਾਂ ਪਤਾ ਹੀ ਨਹੀਂ ਕਿੱਧਰ ਟਲ ਗਿਆ, ਮੈਨੂੰ ਆਖਿਆ ਕਹਿੰਦਾ ਮੈਂ ਆਉਣਾਗਾ ਕਿ ਮੇਰਾ ਗੇੜਾ ਉੱਠੀ ਜਾਂਦਾ ਤੇ ਪਤਾ ਨਹੀਂ ਕਿੱਥੇ ਗੱਲਾਂ ਦਾ ਗਲਾਕੜ ਬਹਿ ਗਿਆ ਤਾਂ।
ਉਹ ਕਾਹਨੂੰ ਉਹਦੇ ਕੀੜੇ ਉੱਠਦੇ ਨੇ, ਉਹ ਤਾਂ ਚਲਾਕ ਹੁਸ਼ਿਆਰ ਹੈਗਾ, ਉਹਨੂੰ ਕੰਮ ਲਾ ਕੇ ਗਿਆ ਹੋਣਾ ਪਾਲੀ ਨੂੰ, ਆਈਂ ਲੋਟ ਆਉਂਦਾ ਉਹ ਵੀ। ਬੇਬੇ ਆਉਣ ਦੇ ਸਮਾਂ ਆ ਜਿਹੜਾ ਭੁੱਕੀਆਂ ਦੇ ਡੱਬੇ ਨਾ ਉਹਦੇ ਸਾਹਮਣੇ ਰੱਖਦਾ, ਆਥਣੇ ਜਿਹੜੀਆਂ ਉਹਨੂੰ ਬੋਤਲਾਂ ਪਿਆਉਂਦਾ ਡਾਟੇ ਖੋਲ ਕੇ ਇੱਥੇ, ਤੇ ਫਿਰ ਉਹ ਤਾਂ ਐਂ ਕਰੂਗਾ ਹੁਣ।
ਆਪਾਂ ਤਾਂ ਮਨਦੀਪ ਕਲਪਦੀਆਂ ਰਹਿ ਜਾਂਦੀਆਂ, ਉਹ ਤਾਂ ਦੋਨੇ ਜਣੇ ਉਹੀ ਗੱਲ ਆ, ਆਪਾਂ ਨੂੰ ਪੁੱਛਦੇ ਨਹੀਂ ਦੱਸਦੇ ਨਹੀਂ, ਬੋਤਲ ਖੋਲ ਕੇ ਉੱਧਰ ਬਹਿ ਜਾਂਦੇ ਪਿੱਛੇ, ਆਪਾਂ ਉੱਧਰ ਗੇੜਾ ਨਹੀਂ ਮਾਰਦੀਆਂ।
ਬੇਬੇ ਭੋਲਾ ਤਾਂ ਨਾ ਭੇਤ ਪਾ ਗਿਆ ਸਾਰਾ ਪਾਲੀ ਦਾ।
ਮੈਂ ਤੈਨੂੰ ਉਹੀ ਤਾਂ ਉਹਦੇ ਕਹੀ ਜਾਂਦੀ ਸੀ, ਮੈਂ ਕਿਹਾ ਇਹਦੇ ਸਾਹਮਣੇ ਚੀਜ਼ ਨਾ ਰੱਖਿਆ ਕਰੋ।
ਚੀਜ਼ ਕੀ ਰੱਖਿਆ ਕਰੋ, ਹੁਣ ਤਾਂ ਰੱਖ ਚਾਹੇ ਨਾ ਰੱਖ, ਹੁਣ ਤਾਂ ਜਿਹੜੀ ਬਾਜੀ ਸੀ ਉਹ ਤਾਂ ਬੀਤ ਗਈ, ਉਹ ਨੀ ਹੁਣ ਕੰਮ ਤੇ ਆਉਂਦਾ। ਜੇ ਹੁਣ ਉਹਨੂੰ ਰੁੱਖਾ ਬੋਲਦੇ ਆ ਫਿਰ ਭੱਜ ਕੇ ਘਰੇ ਬਹਿ ਜੂਗਾ ਜਾ ਕੇ,
ਉਹੀ ਤਾਂ ਮੈਨੂੰ ਪਾਲੀ ਕਹਿ ਕੇ ਗਿਆ, ਕਹਿੰਦਾ ਬੇਬੇ ਫਿਰ ਆਪਾਂ ਕੀ ਕਰਾਂਗੇ ਜੇ ਹਟ ਕੇ,
ਸਿੱਧਾ ਇਹਦੇ ਹਲਕ 'ਚ ਡੰਡਾ ਦੇਊਗੀ।
ਫਿਰ ਆਪਾਂ ਪੁੱਛਦੇ ਆ ਉਹਨੂੰ ਆਉਣ ਦੇ ਅੱਜ।
ਆਹੋ ਆਉਣ ਦੇ, ਕੀ ਕੀ ਪਤਾ, ਮੈਨੂੰ ਤਾਂ ਲੱਗਦਾ ਹੋ ਤੁਰਿਆ ਆਉਂਦਾ ਡਮਕ ਡੋਲੇ ਜੇ ਖਾਂਦਾ।
ਆਹੋ ਹੁਣ ਪੁੱਛਦੀ ਆ ਮੈਂ, ਆਉਂਦਾਗਾ?
ਆਹ ਉਹ ਦੇਖ ਲੈ, ਮੈਨੂੰ ਤਾਂ ਲੱਗਦਾ ਵੀ ਆਉਂਦਾ ਹੁੰਦਾ ਜਿਵੇਂ।
ਹਾਂ ਉਹ ਆਉਂਦਾਗਾ।
ਆ ਹੁਣ ਬਾਹਲੀ ਰੁੱਖੀ ਨਾ ਹੋਈ, ਐਂ ਕਹੀਂ ਉਹਨੂੰ, ਕਦੇ ਚੱਲ ਭਾਈ ਤੇਰਾ ਟੀਕਾ ਲਵਾ ਕੇ ਲਿਆਉਣੀ ਆ ਜੇ ਤੇਰਾ ਢਿੱਡ ਦੁਖਦਾਗਾ।
ਚੱਲ ਦੇਖਦੀ ਕੀ ਬੋਲਦਾ। ਹਾਂ ਚੱਲ ਉਹਨੂੰ ਮੈਂ ਪੁੱਛਦੀ ਆ ਵੀ ਭਾਈ ਕੀ ਦੁਖਦਾ ਤੇਰਾ। ਹਾਂ ਵੀ
ਆਹੋ ਚੱਲ ਠੀਕ ਆ, ਆ ਮੈਂ ਕਰਦੀ ਆ ਉਧਰ ਭਾਂਡੇ ਟੀਂਡੇ ਦਾ ਕੰਮ।
ਚੱਲ ਕੋਈ ਨੀ, ਫਿਰ ਉਹਨੂੰ ਪੁੱਛਦੀ ਆ ਆਉਣ ਦੇ।
ਉਹ ਕਿਉਂ ਉਹ ਚਾਚਾ ਕਿੱਧਰ ਭੱਗ ਗਿਆ?
ਆ ਤੁਸੀਂ ਕਿਵੇਂ ਮਗਰ ਮੂਹਰੇ ਫਿਰਦੇ ਹੋਗੇ ਦੋਨੇ ਜਣੇ?
ਮਗਰ ਮੂਹਰੇ ਤਾਂ ਕਾਹਨੂੰ ਫਿਰਦੇ ਹੈਗੇ, ਕਿੱਧਰ ਭੱਗ ਗਿਆ ਉਹ?
ਉਹ ਤੈਨੂੰ ਭਾਲਦਾ ਫਿਰਦਾ, ਤੂੰ ਉਹਨੂੰ ਭਾਲਦਾ ਫਿਰਦਾਗਾ।
ਉਹ ਮੈਂ ਤਾਂ ਨਾ ਉੱਥੇ ਕੰਮ ਜਿਹਾ ਕਰੀ ਜਾਂਦਾ ਸੀ, ਢਿੱਡ ਜਿਹਾ ਦੁਖਣ ਲੱਗ ਗਿਆ ਸੀ, ਕੀੜਾ ਜਿਹਾ ਉੱਠ ਖੜਿਆ ਸੀਗਾ।
ਹਾਂ
ਮੈਂ ਉਹਨੂੰ ਕਿਹਾ ਮੈਂ ਵੀ ਚੱਲ ਆ ਗਿਆ, ਉਹ ਪਤਾ ਨਹੀਂ ਕਿੱਧਰ ਵਗ ਗਿਆ।
ਗੱਲਾਂ ਦਾ ਗਲਾਕੜਾ, ਤੂੰ ਤਾਂ ਕਿਸੇ ਕੋਲੇ ਬਹਿ ਗਿਆ ਹੋਵੇਂਗਾ
ਉਹ ਨਹੀਂ ਨਹੀਂ, ਗੱਲਾਂ ਦਾ ਗਲਾਕੜ ਦਾ ਕਾਹਨੂੰ ਆ, ਢਿੱਡ ਜਿਹਾ ਮੇਰਾ ਦੁਖੀ ਜਾਂਦਾ ਸੀਗਾ, ਰਾਤ ਨਾ ਗਰਮਾਇਸ਼ ਹੋ ਗਈ, ਉਹ ਵੱਧ ਪੀ ਲਈ ਸੀ ਥੋੜੀ।
ਤੇ ਘੱਟ ਪੀ ਲੈਂਦਾ, ਤੈਨੂੰ ਕੋਈ ਮਗਰ ਲੱਗਿਆ ਸੀਗਾ ਵੀ ਬਾਹਲੀ ਪੀਣੀ ਆ।
ਉਹ ਬਸ ਐਂ ਲਾਲਚ ਹੋ ਜਾਂਦਾ ਫਿਰ, ਹੁਣ ਕਿੱਥੇ ਜਦੋਂ ਜਦੋਂ ਲੰਘ ਜਾਂਦਾ ਦੋ ਪੈਗ ਅੰਦਰ, ਇਸ ਤੋਂ ਬਾਅਦ ਤਾਂ ਫਿਰ ਕਿਹੜਾ ਐਂ ਪਤਾ ਲੱਗਦਾ ਵੀ ਕਿੰਨੀ ਕੁ ਜਾਂਦੀ ਐ।
ਕਿੰਨੀ ਕੁ ਜਾਂਦੀ ਆ। ਚੱਲ ਤੇਰਾ ਟੀਕਾ ਲਵਾ ਲਿਆਉਣੀ ਆ ਮੈਂ।
ਨਾ ਹੁਣ ਤਾਂ ਠੀਕ ਆ ਜਮਾ ਸੈੱਟ ਆਏ ਤਾਂ ਮੈਂ ਲੈ ਲਈ ਸੀ ਗੋਲੀ ਗੋਲੀ।
ਅੱਛਾ ਹੁਣ ਤਾਂ ਸੈੱਟ ਆ।
ਹਾਂ ਹਾਂ ਠੀਕ ਆ ਜਮਾ।
ਹੈਂ
ਚਾਚੀ ਕਿੱਧਰ ਭਾਗੀ? ਉਹਨੂੰ ਕਹਦੇ ਮੜੀ ਚਾਹ ਹੋਰ ਧਰ ਦੂ, ਫੇਰ ਲੱਗ ਜਾਏ ਕੰਮ ਤੇ ਵੀ ਕਿਤੇ ਫਿਰ।
ਸਾਰਾ ਦਿਨ ਚਾਹ ਹੀ ਚਾਹ, ਸਾਰਾ ਦਿਨ ਚਾਹ ਹੀ ਚਾਹ ਭਾਈ।
ਉਹ ਫਿਰ ਇਹ ਤਾਂ ਐਂ ਹੁੰਦਾ ਆਂਵਲੀਆਂ ਦਾ ਅੰਬੋ ਦੇਖ, ਐਂ ਤਾਂ ਮਾੜਾ ਮੋਟਾ ਚੱਲਦੀ ਆ ਫਿਰ ਚਾਹ ਚੂ ਤਾਂ ਫਿਰ ਚਾਹ ਨਾਲ ਹੀ ਚੱਲਦੀ ਆ ਗੱਡੀ, ਹੋਰ ਫਿਰ ਭੁੱਕੀ ਤਾਂ ਐ ਫਿਰ ਖੁਰਦਾ ਨਹੀਂ ਨਾ ਨਸ਼ਾ।
ਆਮ ਲਗਾਉਂਦਾ। ਉਹ ਪਾਲੀ ਤੈਨੂੰ ਦੇਖਣ ਗਿਆਗਾ।
ਕੋਈ ਨਾ ਆਜੂ ਉਹ ਤਾਂ, ਕੋਈ ਨਾ ਸੀ ਇਹ ਤਾਂ ਕਰ ਲਾਂਗੇ ਕੰਮ ਕਰਾਂ। ਤੂੰ ਮਾੜਾ ਜਿਹਾ ਚਾਹ ਨੂੰ ਕਹਿ, ਮਾੜਾ ਜਿਹਾ ਕਹੀਂ ਚਾਚੀ ਨੂੰ ਵੀ ਚਾਹ ਬਣਾ ਦੇ।
ਕੁੜਾ ਮਨਦੀਪ ਆ, ਮਨਦੀਪ ਆ, ਆ ਜਾ, ਆ ਗਿਆ ਭੋਲਾ ਤਾਂ ਬੱਲਾ ਚੜਾ ਕੇ ਮੋੜਿਆਂ ਤੇ।
ਹਾਏ ਹਾਏ ਵੇ ਵੇ ਭੋਲਿਆ, ਆ ਹੁਣ ਕਿਵੇਂ ਆਇਆ ਤੂੰ?
ਚਾਹ ਪੀਣ ਆਈ ਚਾਚੀ, ਮੇਰੇ ਤਾਂ ਢਿੱਡ ਜਿਹਾ ਦੁਖਣ ਲੱਗ ਗਿਆ ਸੀ, ਮੈਂ ਉੱਧਰ ਭੱਗ ਗਿਆ, ਚਾਚਾ ਬੰਦੇ 'ਚ ਛੱਡ ਕੇ ਗਿਆ, ਮੈਂ ਇੱਧਰ ਨੂੰ ਭੱਜਿਆ ਆਇਆ।
ਆਹੋ, ਚਾਹ ਤਾਂ ਮੈਂ ਬਣਾ ਲੈਣੀ ਆ, ਏਸੇ ਵਾਲੀਆਂ ਕੱਦੂ ਤੋਰੀਆਂ ਖਾਲੀ ਦੁੱਧ ਪਾ ਕੇ ਐਤਕੀ ਗਰਮੀ ਚ, ਚੰਗਾ?
ਕੀ ਕੱਗੇ ਭਾਈ ਹੁਣ ਇਹਨੂੰ ਲੈ।
ਕੋਈ ਨਾ ਕੋਈ ਨਾ ਦੇਖੀ ਤਾਂ ਜਾ।
ਇਹਦੇ ਤਾਂ ਲੱਛਣ ਮਾੜੇ ਹੋ ਰਹੇ ਨੇ, ਮੈਨੂੰ ਪਤਾ।
ਉਹ ਕਾਹਨੂੰ ਮਾੜੇ ਹੋ ਰਿਹਾ, ਤੁਹਾਨੂੰ ਹੀ ਲੱਗੀ ਜਾਂਦਾ ਰਹਿੰਦਾ।
ਇਹ ਤਾਂ ਬਿੰਦ ਚ ਦੀ ਬਹਾਨਾ ਬਣਾ ਲੈਂਦਾਗਾ, ਮੇਰਾ ਆਹ ਦੁਖਦਾ, ਮੇਰਾ ਆਹ ਦੁਖਦਾ, ਟਲੂ ਗਿਆ ਰੇ ਪਾਉਂਦਾ ਤੁਰਿਆ ਫਿਰਦਾ ਰਹਿੰਦਾ ਸਾਰਾ ਦਿਨ।
ਹਾਂ ਨਾ, ਮੇਰੀ ਗੱਲ ਸੁਣ, ਸਾਰਾ ਦਿਨ ਨੇਕੜੂ ਤਾਂ ਤੂੰ ਹੱਥ ਨੂੰ ਤੜਕੇ ਭਾਲ ਦਾਂਗਾ, ਆ ਕੰਮ ਵੀ ਤੋੜ ਲਿਆ ਕਰ ਡੱਕਾ ਕਦੇ।
ਹੂੰ।